ਤੁਸੀਂ ਦੇਖ ਰਹੇ ਹੋ B R News Punjabi. ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰ ਦੇਣਾ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਆਗਰਾ ਦੀ ਧਰਤੀ ਤੇ ਗੁਰਦੁਆਰਾ ਗੁਰੂ ਕਾ ਤਾਲ ਵਿਖੇ ਪਹੁੰਚੇ ਹੋਏ ਹਾਂ। ਆਗਰਾ ਦੀ ਧਰਤੀ ਨੂੰ ਚਾਰ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਖਣ ਦੀ ਉਦਾਸੀ ਤੋਂ ਵਾਪਸੀ ਸਮੇਂ ਤਕਰੀਬਨ ਪੰਦਰਾਂ ਸੌ ਨੌਂ ਈਸਵੀ ਵਿੱਚ, ਸ੍ਰੀ ਹਰਗੋਬਿੰਦ ਸਾਹਿਬ ਜੀ ਸੰਨ ਸੋਲਾਂ ਸੌ ਸਤਾਰਾਂ ਈਸਵੀ ਵਿੱਚ, ਸ੍ਰੀ ਤੇਗ ਬਹਾਦਰ ਸਾਹਿਬ ਜੀ ਸੋਲਾਂ ਸੌ ਪਝੱਤਰ ਈਸਵੀ ਵਿੱਚ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੰਨ ਸਤਾਰਾਂ ਸੌ ਸੱਤ ਈਸਵੀ ਵਿੱਚ ਆ ਕੇ ਇਸ ਧਰਤੀ ਨੂੰ ਭਾਗ ਲਾਏ। ਜਦੋਂ ਔਰੰਗਜ਼ੇਬ ਦਾ ਸ਼ਾਸਨ ਚੱਲ ਰਿਹਾ ਸੀ, ਹਿੰਦੂਆਂ ਤੇ ਬਹੁਤ ਜ਼ੁਲਮ ਹੋ ਰਹੇ ਸਨ। ਹਿੰਦੂਆਂ ਦੇ ਜਨੇਊ ਲਾਹ ਲਾਹ ਕੇ ਉਹਨਾਂ ਨੂੰ ਮੁਸਲਮਾਨ ਬਣਾਇਆ ਜਾ ਰਿਹਾ ਸੀ। ਹਿੰਦੂ ਧਰਮ ਬਹੁਤ ਖਤਰੇ ਵਿੱਚ ਸੀ। ਹਿੰਦੂ ਥੱਕ ਹਾਰ ਕੇ ਜਦ ਕਿਸੇ ਨੇ ਉਹਨਾਂ ਦੀ ਬਾਂਹ ਨਹੀਂ ਫੜੀ, ਅਮਰਨਾਥ ਪਹੁੰਚੇ। ਅਮਰਨਾਥ ਵਿਖੇ ਉਹਨਾਂ ਨੂੰ ਆਕਾਸ਼ਬਾਣੀ ਹੋਈ, ਸ੍ਰੀ ਗੁਰੂ ਨਾਨਕ ਦੇਵ ਜੀ ਨੌਵੀਂ ਜੋਤ ਤੇਗ ਬਹਾਦਰ ਸਾਹਿਬ ਅਨੰਦਪੁਰ ਦੀ ਧਰਤੀ ਤੇ ਬਿਰਾਜਮਾਨ ਹਨ। ਤੁਸੀਂ ਉਹਨਾਂ ਨੂੰ ਆਪਣੀ ਜਾ ਕੇ ਫਰਿਆਦ ਸੁਣਾਓ, ਉਹੀ ਤੁਹਾਡਾ ਧਰਮ ਬਚਾਉਣਗੇ। ਕਸ਼ਮੀਰੀ ਪੰਡਤ ਉਸੇ ਸਮੇਂ ਉੱਥੋਂ ਚੱਲ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ। ਗੁਰੂ ਸਾਹਿਬ ਅੱਗੇ ਆ ਕੇ ਬੇਨਤੀ ਕੀਤੀ, ਗਲ ਵਿੱਚ ਪੱਲੂ ਪਾ ਕੇ, ਕਿ ਹੇ ਸੱਚੇ ਪਾਤਸ਼ਾਹ, ਸਾਡਾ ਹਿੰਦੂ ਧਰਮ ਖਤਰੇ ਵਿੱਚ ਹੈ, ਤੁਸੀਂ ਇਸ ਨੂੰ ਬਚਾਓ। ਔਰੰਗਜ਼ੇਬ ਸਾਡੇ ਜਨੇਊ ਲਾਹ ਕੇ ਮੁਸਲਮਾਨ ਬਣਾ ਰਿਹਾ ਹੈ, ਜੇ ਨਹੀਂ ਬਣਦੇ ਤਾਂ ਉਹ ਸਾਨੂੰ ਜਾਨੋਂ ਮਾਰ ਦਿੰਦੇ ਹਨ। ਇਸ ਕਰਕੇ ਸਾਡੇ ਧਰਮ ਦੀ ਤੁਸੀਂ ਰਾਖੀ ਕਰੋ। ਸਾਹਿਬ ਕਹਿਣ ਲੱਗੇ, ਕਿਸੇ ਮਹਾਂਪੁਰਸ਼ ਦੀ ਬਲੀ ਲੱਗੇਗੀ। ਕੋਲ ਖੇਡ ਰਹੇ ਗੋਬਿੰਦ ਰਾਏ ਜੀ ਪਿਤਾ ਨੂੰ ਕਹਿਣ ਲੱਗੇ, ਪਾਤਸ਼ਾਹ, ਤੁਹਾਡੇ ਤੋਂ ਬਲੀ ਕੌਣ ਹੋਵੇਗਾ?
ਤੁਸੀਂ ਆਪਣੀ ਸ਼ਹੀਦੀ ਦੇ ਕੇ ਹਿੰਦੂ ਧਰਮ ਦੀ ਰੱਖਿਆ ਕਰੋ। ਤੇਗ ਬਹਾਦਰ ਸਾਹਿਬ ਬੋਲੇ, ਬੇਟਾ ਜੀ, ਆਪ ਅਨਾਥ ਹੋ ਜਾਵੋਗੇ, ਮਾਤਾ ਵਿਧਵਾ ਹੋ ਜਾਵੇਗੀ। ਤਾਂ ਗੋਬਿੰਦ ਰਾਏ ਬੋਲੇ, ਪਿਤਾ ਜੀ, ਜੇ ਸਾਡੇ ਅਨਾਥ ਹੋਣ ਨਾਲ, ਮਾਤਾ ਦੇ ਵਿਧਵਾ ਹੋਣ ਨਾਲ ਹਿੰਦੂ ਧਰਮ ਬਚ ਸਕਦਾ ਹੈ, ਤਾਂ ਰੋਜ਼ ਜੋ ਮਾਤਾਵਾਂ ਵਿਧਵਾ ਹੋ ਰਹੀਆਂ ਹਨ, ਬੱਚੇ ਅਨਾਥ ਹੋ ਰਹੇ ਹਨ, ਉਹਨਾਂ ਦੀ ਤੁਸੀਂ ਰਾਖੀ ਕਰੋ। ਤੇਗ ਬਹਾਦਰ ਸਾਹਿਬ ਪੰਡਤਾਂ ਨੂੰ ਬੋਲੇ ਕਿ ਔਰੰਗਜ਼ੇਬ ਨੂੰ ਸੁਨੇਹਾ ਲਾ ਦਿਓ ਕਿ ਸਾਡੇ ਗੁਰੂ ਨੂੰ ਤੁਸੀਂ ਮੁਸਲਮਾਨ ਬਣਵਾ ਲਓ, ਅਸੀਂ ਆਪੇ ਮੁਸਲਮਾਨ ਬਣ ਜਾਵਾਂਗੇ, ਮੁਸਲਮਾਨ ਬਣ ਜਾਵਾਂਗੇ। ਪੰਡਤਾਂ ਨੇ ਉਸ ਤਰ੍ਹਾਂ ਹੀ ਕੀਤਾ, ਜਾ ਕੇ ਔਰੰਗਜ਼ੇਬ ਨੂੰ ਸੁਨੇਹਾ ਭੇਜ ਦਿੱਤਾ ਕਿ ਅਨੰਦਪੁਰ ਦੀ ਧਰਤੀ 'ਤੇ ਸਾਡੇ ਗੁਰੂ ਬਿਰਾਜਮਾਨ ਹਨ, ਤੁਸੀਂ ਉਹਨਾਂ ਨੂੰ ਮੁਸਲਮਾਨ ਬਣਾ ਲਵੋ, ਅਸੀਂ ਆਪੇ ਬਣ ਜਾਵਾਂਗੇ। ਔਰੰਗਜ਼ੇਬ ਨੇ ਗੁਰੂ ਸਾਹਿਬ ਨੂੰ ਸੁਨੇਹਾ ਭੇਜਿਆ। ਗੁਰੂ ਸਾਹਿਬ ਨੇ ਸੁਨੇਹਾ ਕਬੂਲ ਕੀਤਾ ਅਤੇ ਕੁਝ ਸਿੰਘਾਂ ਨਾਲ ਅਨੰਦਪੁਰ ਸਾਹਿਬ ਦੀ ਧਰਤੀ ਚਾਲੇ ਪਾ ਕੇ ਆਗਰਾ ਪਹੁੰਚੇ। ਇਸ ਧਰਤੀ ਤੇ ਪਹੁੰਚ ਕੇ ਇੱਕ ਚਰਵਾਹੇ ਜੋ ਬੱਕਰੀਆਂ ਚਾਰਨ ਵਾਲਾ ਸੀ ਉਸ ਨੂੰ ਮਿਲੇ, ਜਿਸ ਦਾ ਨਾਮ ਹਸਨ ਅਲੀ ਸੀ, ਜੋ ਬੱਕਰੀਆਂ ਚਾਰਨ ਵਾਲਾ ਸੀ। ਉਸ ਰਾਹੀਂ ਆਪ ਗ੍ਰਿਫਤਾਰ ਹੋਣ ਦਾ ਕੌਤਕ ਰਚਿਆ ਅਤੇ ਸਮੇਂ ਦੇ ਮੁਗਲ ਸ਼ਾਸਨ ਔਰੰਗਜ਼ੇਬ ਦੀਆਂ ਫੌਜਾਂ ਪਾਸ ਗ੍ਰਿਫਤਾਰੀ ਦਿੱਤੀ ਅਤੇ ਆਪਣੀ ਗ੍ਰਿਫਤਾਰੀ ਦਾ ਇਨਾਮ ਪੰਜ ਸੌ ਮੋਹਰਾਂ ਉਸ ਗਰੀਬ ਹਸਨ ਅਲੀ ਨੂੰ ਦਵਾ ਕੇ ਉਸ ਦੀ ਗਰੀਬੀ ਦੂਰ ਕੀਤੀ।
ਬਾਬਾ ਜੀ ਕਹਿੰਦੇ, ਇੰਨਾ ਮੈਨੂੰ ਪਤਾ ਨਹੀਂ।
ਆਗੇ ਸਤਿਗੁਰ ਦੀਆ ਪਾਤਸ਼ਾਹ ਕੁਸ਼ਲ ਖੇਮ ਗੁਰ ਪੂਜਾ। ਸਦਾ ਨਿਧਾਨ ਸੁਖ ਪਾਇਆ, ਗੁਰ ਆਪਣਾ ਲਗੈ ਧਿਆਇਆ। ਆਪੇ ਸਤਿਗੁਰ ਕੀ ਵਡਿਆਈ, ਮਨ ਜਿੱਤੇ ਫਲ ਪਾਈ। ਸੰਤੋ ਨਿਰੰਜਨ ਚੜੈ ਸਵਾਈ। ਰਹਾਉ।
ਹੁਣ ਤੁਸੀਂ ਗੁਰਦੁਆਰਾ ਦੂਖ ਨਿਵਾਰਨ ਗੁਰੂ ਕਾ ਤਾਲ ਆਗਰਾ ਵਿਖੇ ਦਰਸ਼ਨ ਕਰ ਰਹੇ ਹੋ।
ਸੁਭਾਈ। ਹਰਿ ਪੂਜਾ ਫਲ ਪਾਇਆ, ਪ੍ਰਭ ਆਪਣਾ ਆਪਣਾ ਧਿਆਇਆ। ਸੰਤੋ ਕਿਸੈ ਅਵਰ ਨ ਕੋਈ, ਸਰਣ ਆਇਆ ਪ੍ਰਭ ਸੋਈ। ਰਹਾਉ। ਹਰ ਭਾਵੈ ਫਲ ਦੀਨੈ, ਸਗਲ ਜੀ ਵਸ ਕੀਨੈ। ਜਨ ਨਾਨਕ ਨਾਮ ਧਿਆਇਆ, ਤਾ ਸਗਲੇ ਦੂਖ ਮਿਟਾਇਆ। ਸੋਰਠ ਮਹੱਲਾ ਪੰਜਵਾਂ। ਆਪ ਗਵਾਇਆ ਗੁਰ ਪੂਰੇ, ਵਾਜੇ ਅਨਹਦ ਤੂਰੇ। ਸੋ ਦੇਵ ਹੈ, ਪ੍ਰਭ ਆਪਣਿਆਂ ਸੰਤਾਂ ਮੇਲ ਹੈ। ਹਰ ਮਾਤ ਪਿਤਾ ਹਰ ਰਾਇਆ, ਕਰ ਕਿਰਪਾ ਪ੍ਰਭ ਪਾਵਣ ਲਾਗਾ, ਕਰੀ ਤੇਰਾ ਕਰਾਇਆ। ਰਹਾਉ। ਜੀਅ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਜੇ ਕਰਾਵੈ ਸੋ ਕਰਣਾ, ਨਾਨਕ ਦਾਸ ਤੇਰੀ ਸਰਣਾ। ਸੋਰਠ ਮਹੱਲਾ ਪੰਜਵਾਂ। ਹਰ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ। ਪ੍ਰਭ ਚਰਣੀ ਮਨ ਲਾਗਾ, ਪੂਰਨ ਜਾਗੇ ਭਾਗਾ। ਮਿਲ ਸਾਧ ਸੰਗ ਹਰ ਧਿਆਇਆ, ਆਠ ਪਹਿਰ ਆਰਾਧਿਓ ਹਰ ਹਰ, ਮਨ ਚਿੰਦਿਆ ਫਲ ਪਾਇਆ। ਰਹਾਉ। ਬੜਾ ਪੂਰਬਲਾ ਅੰਕੁਰ ਜਾਗਿਆ, ਰਾਮ ਨਾਮ ਮਨ ਲਾਗਿਆ। ਮਨ ਤਨ ਹਰ ਹਰ ਸਮਾਵੈ, ਨਾਨਕ ਦਾਸ ਸੱਚੇ ਗੁਣ ਗਾਵੈ। ਸੋਰਠ ਮਹੱਲਾ ਪੰਜਵਾਂ। ਗੁਰ ਮਿਲ ਪ੍ਰਭੂ ਚਿਤਾਰਿਆ, ਕਾਰਜ ਸਭ ਸਵਾਰਿਆ। ਬੰਦਾ ਕੋ ਨ ਕਲਾਏ, ਸਭ ਜੈ ਜੈਕਾਰ ਸੁਣਾਏ। ਸੰਤੋ ਸਾਚੀ ਸਰਣ ਸੁਆਮੀ, ਜੀਵ ਜੰਤ ਸਭ ਨਾਥ, ਤਿਸੈ ਕੈ ਸੋ ਪ੍ਰਭ ਅੰਤਰਜਾਮੀ। ਰਹਾਉ। ਕਰ ਤਬ ਸਭ ਸਵਾਰੇ, ਪ੍ਰਭ ਆਪਣਾ ਬਿਰਦ ਸਮਾਰੇ। ਪਤਿਤ ਪਾਵਨ ਪ੍ਰਭ ਨਾਮਾ, ਜਨ ਨਾਨਕ ਸਤਿਗੁਰ ਪਾਲਾ। ਸੋਰਠ ਮਹੱਲਾ ਪੰਜਵਾਂ। ਪਾਵਨ ਸਰਣੀ ਆਇਆ, ਮਨ ਚਿੰਦਿਆ ਫਲ ਪਾਇਆ। ਸੋਰਠ ਮਹੱਲਾ ਪੰਜਵਾਂ। ਸਦਾ ਸਦਾ ਹਰ ਜਾਪੇ, ਹਰ ਬਾਲਕ ਰਾਖੇ ਆਪੇ। ਸੀਤਲਾ ਠਾਕ ਰਹਾਈ, ਗਗਨ ਗਏ ਹਰ ਨਾਈ। ਮੇਰਾ ਪ੍ਰਭ ਹੋਆ ਸਦਾ ਭਿਆਲਾ, ਅਰਦਾਸ ਸੁਣੀ ਭਗਤ ਆਪਣੇ ਕੀ, ਸਭ ਜੀ ਭਇਆ ਕਿਰਪਾਲਾ। ਰਹਾਉ। ਪ੍ਰਭ ਕਰਨ ਕਾਰਨ ਸਭ ਰਾਖਾ, ਹਰ ਸਿਮਰਤ ਸਭ ਦੁਖ ਲਾਥਾ। ਆਪਣੇ ਦਾਸ ਕੀ ਸੁਣੀ ਬੇਨੰਤੀ, ਸਭ ਨਾਨਕ ਸੁਖ ਸਬੰਤੀ। ਸੋਰਠ ਮਹੱਲਾ ਪੰਜਵਾਂ। ਆਪਣਾ ਗੁਰੂ ਧਿਆਏ, ਮਿਲ ਕੁਸਲ ਸੇਤੀ ਘਰ ਆਏ। ਨਾਮੈ ਕੀ ਵਡਿਆਈ, ਤਿਸ ਕੀਮਤ ਕਹਿਣ ਨ ਜਾਈ। ਸੰਤੋ ਹਰ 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 ਆਰਾਧੋ, ਹਰ ਆਰਾਧ ਸਭ ਕਿਛ ਪਾਈਐ, ਕਾਰਜ ਸਗਲੇ ਸਾਧੋ। ਰਹਾਉ। ਪ੍ਰੇਮ ਭਗਤ ਪ੍ਰਭ ਲਾਗੀ, ਸੋ ਪਾਏ ਜਿਸ ਵਡ ਭਾਗੀ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾ ਫਲ ਪਾਇਆ। ਸੋਰਠ ਮਹੱਲਾ ਪੰਜਵਾਂ। ਆਪੇ ਸਭ ਦਿੱਤਾ ਆਪਣਾ, ਤੁਮ ਲੋਕਾ ਤੇਰਾ ਭਾਨਾ। ਮਦਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਬ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਗੁਰ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ।
ਸੋਰਠ ਮਹੱਲਾ ਪੰਜਵਾਂ। ਐਥੈ ਓਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਸੁਭਾਖੇ। ਗੁਰ ਕੇ ਚਰਨ ਉਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਈ। ਭੁਵਨ ਸਭ ਹੀ ਥਾਈ ਰਹਾਉ। ਆਪ ਸਹਾਈ ਹੋਆ, ਸੱਚੇ ਦਾ ਸੱਚਾ ਹੋਆ। ਤੇਰੀ ਭਗਤ ਵਡਿਆਈ, ਪਾਈ ਨਾਨਕ ਪ੍ਰਭ ਸਰਣਾਈ। ਸੋਰਠ ਮਹੱਲਾ ਪੰਜਵਾਂ। ਸਤਿਗੁਰ ਪੂਰੇ ਖਾਣਾ, ਹਰਿ ਲਿਖਿਆ ਨਾਮ ਕਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਨਾਨਕ ਮਿਲਨ ਹਮਾਰੀ। ਸਦਾ ਵਡਿਆਈ, ਤਿਸਨੋ ਮੰਗੈ ਭਲੇ ਬੁਰੇ ਆਵੇ, ਪਾਪ ਨ ਜਾਈ। ਰਹਾਉ। ਕਿਰਪਾ ਕਰੇ ਤਿਸ ਰਾਮ ਪ੍ਰਭ ਦਾਤਾ, ਕੋਈ ਸੰਤ ਗੁਣ ਗਾਵੈ।
ਸੰਤ ਬਾਬਾ ਮਨੀ ਸਿੰਘ ਜੀ ਸਰੋਪਾ ਪ੍ਰਾਪਤ ਕਰੋ।
ਤੇਰੀ ਦਾਤਾ ਹਰ ਹਰ ਮਨ ਭਾਵੈ। ਆਪ ਕਰੈ ਕਰਤਾ ਹੈ ਸਾਚਾ,
ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਕਿਰਪਾ ਕਰੋ।
ਸਭ ਕਿਰਪਾ ਕਰੈ ਕਰਦਾ, ਸੰਤ ਸਾਧ ਹੈ ਸਾਚੀ।
ਮਾਤਾ ਟੇਕਣ।
ਆਇਆ ਸਰਬ ਕਰੈ ਆਇਆ। ਮਹੱਲਾ ਪੰਜਵਾਂ। ਕਿਰਪਾ ਧਾਰੀ, ਵਡਿਆਈ। ਸਦਾ ਮੈਂ ਗੁਣ ਨ
<laughs>
ਰੋਤਾ। ਰਹਾਉ। ਸੰਦਰ ਧਾਇਆ, ਜੋ ਮੂਰਤ ਹਰ ਘਰ ਆਇਆ। ਸਭ ਨਾਨਕ ਆਪ ਸਵਾਇਆ, ਸਭ ਭਾਗ ਕਰਨੀ ਪਾਇਆ। ਸੋਰਠ ਮਹੱਲਾ ਪੰਜਵਾਂ। ਗੁਰ
ਕਿਹਨੂੰ ਆਣਾ ਮੈਂ ਦੇਖਿਆ ਨੀ।
ਰਾਮ
ਹਾਂਜੀ।
ਆਇਆ। ਮਨ ਰਾਖੀ ਪੂਰਾ ਸਭ
<laughs>
ਆਇਆ।